ਬਠਿੰਡਾ ਦੀ ਸਦਭਾਵਨਾ ਰੈਲੀ ਤੋਂ ਬਾਅਦ ਵਾਇਰਲ ਹੋਈਆਂ ਸੀ ਕੁਝ ਤਸਵੀਰਾਂ ਤੇ ਵੀਡੀਓ, ਜਿਨ੍ਹਾਂ 'ਚ ਰੈਲੀ ਤੋਂ ਬਾਅਦ ਕਈ ਲੋਕ ਸ਼ਰਾਬ ਦੀਆਂ ਪੇਟੀਆਂ ਲਿਜਾਂਦੇ ਦੇਖੇ ਜਾ ਸਕਦੇ ਨੇ। ਇਹਨਾਂ ਬਾਰੇ ਪੰਜਾਬ ਦੇ ਵਿੱਤ ਮੰਤਰੀ Parminder Singh Dhindsa ਦਾ ਹੈਰਾਨ ਕਰ ਦੇਣ ਵਾਲਾ ਹਲਕਾ ਬਿਆਨ ਆਇਆ ਹੈ। ਜੇਕਰ ਇਹ ਤਸਵੀਰਾਂ ਸੱਚੀਆਂ ਨੇ ਤਾਂ ਮੰਤਰੀ ਜੀ ਇਹਨਾਂ ਬਾਰੇ ਕਿੰਨੇ ਕੁ ਗੰਭੀਰ ਨੇ, ਖੁਦ ਹੀ ਦੇਖ ਲਓ।
ਯਾਰ ਇੱਕ ਮਿੰਟ, ਇੱਕਾ ਦੁੱਕੀ ਕੋਈ ਘਟਨਾ, ਉੱਥੇ ਨੌ ਸੌ ਬੱਸ ਆਈ ਹੈ, ਜੇ ਇੱਕ ਅੱਧੀ ਬੱਸ 'ਚ ਕਿਸੇ ਨੇ ਕਰ ਲਿਆ, ਮੈਨੂੰ ਤਾਂ ਪਤਾ ਨਹੀਂ ਵੈਸੇ, ਪਰ ਉਹਨੂੰ ਮਤਲਬ ਇਹਨੂੰ ਇਸ ਤਰੀਕੇ ਨਾਲ ਗਿਣਾਉਣਾ ਵੀ ਸਾਰੇ ਇਸ ਤਰੀਕੇ ਨਾਲ ਇਹ ਨੇ। ਇਹ ਦੇਖੋ, ਜਿਹੜੀਆਂ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਵਿਰੋਧੀ ਪਾਰਟੀਆਂ ਉਹ ਬੁਖਲਾਹਟ ਦੇ ਵਿੱਚ ਆ ਕੇ ਐਸੀ ਦੋਸ਼ਬਾਜ਼ੀ ਕਰਦੀਆਂ। ਜੇ ਕੋਈ ਦੋ ਬੰਦੇ ਨੇ ਇੱਕ ਬੱਸ ਦੇ ਵਿੱਚ, ਉਹਨਾਂ ਨੇ ਦੋ ਪੀਣ ਵਾਲੇ ਨੇ, ਉਹਨਾਂ ਨੇ ਚਾਰ ਨੇ ਰੱਖ ਬੋਤਲਾਂ ਖਰੀਦੀਆਂ ਜਾਂ ਪੇਟੀ ਖਰੀਦੀ, ਉਹਦੇ ਬਾਅਦ ਇਹ ਕਹਿਣਾ ਵੀ ਸਾਰੀ ਹੀ ਰੈਲੀ ਦੇ ਵਿੱਚ ਇਹ ਚੱਲਿਆ, ਇਹ ਇਹ ਬੜੀ ਦੁੱਖ ਦੀ ਗੱਲ ਹੈ, ਬਿਲਕੁਲ ਟੋਟਲੀ ਗਲਤ ਤੇ ਬੇਬੁਨਿਆਦੀ ਗੱਲ ਹੈ।
ਇਹਨਾਂ ਤਸਵੀਰਾਂ ਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਦੋ ਮਤ ਸਾਹਮਣੇ ਆ ਰਹੇ ਨੇ। ਢੀਂਡਸਾ ਸਾਹਿਬ ਨੂੰ ਤਾਂ ਬਹੁਤ ਜ਼ਿਆਦਾ ਗੰਭੀਰ ਨਹੀਂ ਲੱਗੀਆਂ ਇਹ ਤਸਵੀਰਾਂ, ਪਰ ਕੈਬਨਿਟ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਇਹਨਾਂ ਨੂੰ ਦੱਸ ਰਹੇ ਨੇ ਵਿਰੋਧੀਆਂ ਦੀ ਸਾਜ਼ਿਸ਼।
ਉਹ ਇਹ ਜਿਹੜਾ ਕੁਛ ਇਹੋ ਜਿਹਾ ਕਰਦੇ ਨੇ, ਇਹਨਾਂ ਕੋਲ ਪੂਰੀ ਪਲੈਨਿੰਗ ਹੁੰਦੀ ਆ। ਇਹ ਇਹਨਾਂ ਗੱਲਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨਾ ਕੁਛ ਮਰਜ਼ੀ ਲੋਕ ਜਾਣਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਕੀ ਚੀਜ਼ ਹੈ ਤੇ ਜਿਹੜੇ ਲੋਕ ਬਦਨਾਮ ਕਰਦੇ ਨੇ ਇਹ ਕੀ ਚੀਜ਼।